ਉਹ ਕਿਵੇਂ ਆ ਚਾਚਾ, ਕੀ ਕਹਿੰਦਾ ਤੇਰਾ ਅਖ਼ਬਾਰ? ਅਖ਼ਬਾਰ ਨੇ ਕੀ ਕਹਿਣਾ ਭਤੀਜ, ਇਹ ਵੀ ਪਛਤਾਉਂਦਾ ਹੋਣਾ ਵਿਚਾਰਾ ਵੀ ਐਨੇ ਮਾੜੇ ਸਮਿਆਂ ਦਾ ਗਵਾਹ ਮੈਨੂੰ ਬਣਨਾ ਪੈ ਰਿਹਾ। ਕਿਉਂ ਚਾਚਾ, ਕਹਿੰਦੇ ਵੱਡੀ ਵੱਡੇ ਲੀਡਰ ਪਾਰਟੀ ਬਦਲ ਕੇ ਪਹਿਲਾਂ ਵਾਲੀ ਪਾਰਟੀ 'ਚ ਆ ਗਏ, ਅਖੇ ਘਰ ਵਾਪਸੀ ਹੋ ਗਈ। ਘਰ ਵਾਪਸੀ? ਉਹ ਭਤੀਜ, ਬੰਦੇ ਦਾ ਅਸਲੀ ਘਰ ਉਹਦੀ ਅੰਦਰਲੀ ਜ਼ਮੀਰ ਹੁੰਦੀ ਆ, ਤੇ ਜਿਹਦੀ ਉਹ ਘਰ ਵਾਪਸੀ ਨਹੀਂ ਨਾ ਹੁੰਦੀ, ਉਹ ਸਾਰੀ ਉਮਰ ਬੇਘਰ ਹੀ ਤੁਰਿਆ ਫਿਰਦਾ ਰਹਿੰਦਾ। ਨਾਲੇ ਕਮਲਿਆ, ਸਿਆਸਤ 'ਚ ਵੀ ਕੋਈ ਬੈਰੀ ਹੁੰਦਾ, ਨਾ ਕੋਈ ਮਿੱਤਰ ਨਾ ਬੈਰੀ। ਸਿਆਸਤ 'ਚ ਤਾਂ ਗੌਂ ਹੁੰਦੀ ਹੈ, ਜਿੱਥੇ ਜੇ ਸਵਾਰਥ ਪੂਰਾ ਹੁੰਦਾ ਉਧਰ ਨੂੰ ਹੀ ਅਗਲਾ ਸਟੀਅਰਿੰਗ ਮੋੜ ਲੈਂਦਾ। ਗਿਰਗਿਟ ਕੀ ਵਿਚਾਰਾ ਖੂੰਜੇ 'ਚ ਬੈਠਾ ਰੋ ਰਿਹਾ, ਕਹਿੰਦਾ ਮੇਰੇ ਤਾਂ ਸਾਰੇ ਰਿਕਾਰਡ ਹੀ ਤੋੜਤੇ ਪਤੰਦਰਾਂ ਨੇ। ਗਰਮੀ, ਸਰਦੀ, ਬਸੰਤ ਤੇ ਪਤਝੜ ਤੋਂ ਬਿਨਾਂ ਹੁਣ ਇੱਕ ਰੁੱਤ ਹੋਰ ਆ ਗਈ, ਗਿਰਗਿਟ ਰੁੱਤ। ਸੰਨ ਸੰਤਾਲੀ ਤੋਂ ਲੈ ਕੇ ਪੜ੍ਹਾਇਆ ਜਾਂਦਾ ਰਿਹਾ, ਅਖੇ ਅੰਗਰੇਜ਼ ਜ਼ੁਲਮ ਕਰਦੇ ਸੀ, ਅੰਗਰੇਜ਼ ਲੁੱਟਦੇ ਸੀ। ਓਏ ਉਹ ਤਾਂ ਬਗਾਨੇ ਸੀ, ਬਾਹਲਾ ਦੁੱਖ ਨਹੀਂ ਉਹਨਾਂ ਦਾ। ਤੁਸੀਂ, ਉਹ ਤੁਸੀਂ ਤਾਂ ਆਪਦੇ ਹੋ, ਤੁਸੀਂ ਕਿਹੜੇ ਲੱਲਰ ਲਾਤੇ ਓਏ? ਉਹ ਕਹਿੰਦੇ ਹੁੰਦੇ ਆ ਨਾ ਵੀ ਆਪਣਾ ਮਾਰੂ ਛਾਵੇਂ ਸੁੱਟੂ, ਕਿਹੜੀ ਛਾਵੇਂ? ਆ ਦੇਖ ਲੈ, ਗੰਗਾ 'ਚ ਲੋਥਾਂ ਦਾ ਹੜ੍ਹ ਆਇਆ ਪਿਆ। ਗੰਗਾ ਵੀ ਕੁਰਲਾ ਉੱਠੀ, ਕਹਿੰਦੀ ਭਾਈ ਮੈਂ ਤਾਂ ਅਸਥੀਆਂ ਤੱਕ ਦੀ ਭਾਈਵਾਲ ਸੀ, ਤੁਸੀਂ ਤਾਂ ਸਾਬਤ ਸਬੂਤੇ ਹੀ। ਕਾ ਕਰੇ ਮਈਆ, ਹਮੇਂ ਤੋ ਕਹਾ ਗਿਆ ਥਾ ਅੱਛੇ ਦਿਨ ਆਏਂਗੇ। ਰੁੜੇ ਜਾਂਦੇ ਮੁਰਦੇ ਨੇ ਅਸਮਾਨ ਜਿੱਡਾ ਹੌਂਕਾ ਲਿਆ। ਚਾਚਾ, ਕਦੋਂ ਖਹਿੜਾ ਛੁੱਟੂ ਇਹਨਾਂ ਭ੍ਰਿਸ਼ਟ ਲੀਡਰਾਂ ਤੋਂ? ਕਦੇ ਵੀ ਨਹੀਂ ਭਤੀਜ, ਇਹ ਤੇਰਾ ਸਵਾਲ ਹੀ ਗਲਤ ਹੈ। ਬੁੜੀਆ ਮਰ ਗਈ ਕੁੜੀਆ ਜੰਮ ਪਈ, ਵਹੀ ਤੀਨ ਕੇ ਤੀਨ। ਸਵਾਲ ਇਹ ਹੈ ਕਿ ਅਸੀਂ ਸਮਝਦਾਰ ਕਿੱਦੇ ਹੋਵਾਂਗੇ? ਕੁਝ ਗੱਲਾਂ ਸਾਡੇ ਖੂਨ 'ਚ ਹੀ ਰਚਣ ਨਾ ਤਾਂ ਗੱਲ ਬਣੂ। ਆਪਣਾ ਕੋਈ ਮੰਤਰੀ ਨਾ ਕਿਸੇ ਸਕੂਲ 'ਚ ਚਲਿਆ ਗਿਆ, ਜਮਾਤ 'ਚ ਜਾ ਕੇ ਬੱਚਿਆਂ ਨੂੰ ਕਹਿੰਦਾ, ਮੇਰਾ ਇੱਕ ਸਵਾਲ ਹੈ। ਇੱਕ ਦੋਧੀ ਨੇ ਦਸ ਲੀਟਰ ਦੁੱਧ ਦਸ ਰੁਪਏ ਦੇ ਹਿਸਾਬ ਨਾਲ ਲਿਆ, ਫਿਰ ਉਹਦੇ ਵਿੱਚ ਪੰਜ ਲੀਟਰ ਪਾਣੀ ਮਿਲਾ ਲਿਆ, ਫਿਰ ਉਹਨੂੰ ਪੰਦਰਾਂ ਰੁਪਏ ਦੇ ਹਿਸਾਬ ਨਾਲ ਸਾਰਾ ਵੇਚ ਦਿੱਤਾ। ਦੱਸੋ ਉਹਨੂੰ ਕਿੰਨਾ ਫਾਇਦਾ ਹੋਇਆ? ਹੁਣ ਆਪਣੇ ਵਾਲੇ ਜਵਾਕਾਂ ਨੂੰ ਜਿਵੇਂ ਪੜ੍ਹਾਇਆ ਜਾਂਦਾ ਉਸੇ ਤਰ੍ਹਾਂ ਉਹਨਾਂ ਨੇ ਫਟਾਫਟ ਦੱਸਿਆ, ਦਸ ਗੁਣਾ ਦਸ ਸੌ ਰੁਪਏ, ਪੰਜ ਲੀਟਰ ਵਿੱਚ ਪਾਣੀ ਮਿਲ ਗਿਆ, ਪੰਦਰਾਂ ਕਿਲੋ ਹੋ ਗਿਆ, ਪੰਦਰਾਂ ਗੁਣਾ ਪੰਦਰਾਂ ਦੋ ਸੌ ਪੱਚੀ। ਉੱਚੀ ਆਵਾਜ਼ ਦੇ ਵਿੱਚ ਕਹਿੰਦੇ ਇੱਕ ਸੌ ਪੱਚੀ ਰੁਪਈਆਂ ਦਾ ਫਾਇਦਾ ਹੋ ਗਿਆ ਜੀ। ਸ਼ਾਬਾਸ਼! ਮੰਤਰੀ ਨੇ ਵੀ ਥਾਪੀ ਦਿੱਤੀ ਤੇ ਮੰਤਰੀ ਸਾਹਿਬ ਬਾਹਰ ਆ ਗਏ। ਫਿਰ ਕਿਤੇ ਉਹ ਥੋੜ੍ਹੇ ਟਾਈਮ ਬਾਅਦ ਬਾਹਰਲੇ ਦੇਸ਼ ਦੇ ਦੌਰੇ ਤੇ ਚਲਾ ਗਿਆ, ਉੱਥੇ ਵੀ ਸਕੂਲ 'ਚ ਚਲਾ ਗਿਆ। ਉਹੀ ਰਟਿਆ ਹੋਇਆ ਸਵਾਲ ਉੱਥੇ ਸੀ, ਉਹਨੇ ਬੱਚਿਆਂ ਨੂੰ ਵੀ ਪੁੱਛ ਲਿਆ ਉਹੀ। ਤਰਜਮੇ ਵਾਲੇ ਭਾਈ ਨੇ ਅੰਗਰੇਜ਼ੀ 'ਚ ਤਰਜਮਾ ਕਰਤਾ, A milkman purchase ten litre milk at the rate of ten rupees and he mixed five litre water in it and then he sold out at the rate fifteen rupees per litre. Now tell me please, how much profit gain by the milkman?
Profit? He is a cheater, he should be punished. ਸਾਰੇ ਬੱਚਿਆਂ ਦਾ ਜਵਾਬ ਸੀ। ਇਹ ਹੁੰਦੀਆਂ ਨੇ ਖੂਨ 'ਚ ਰਚੀਆਂ ਗੱਲਾਂ। ਆਪਣੇ ਵਾਲੇ ਗਾਈ ਜਾਣਗੇ ਆਖੇ ਸਾਡੇ ਬੋਲਦੀ ਬਲੱਡ ਵਿੱਚ ਤੂੰ। ਬਸ ਆਹੀ ਫਰਕ ਹੈ ਭਤੀਜ, ਹੋਰ ਕੋਈ ਆਪਣਾ ਦੇਸ਼ ਗਰੀਬ ਨਹੀਂ, ਬਸ ਸੋਚ ਹੀ ਗਰੀਬ ਹੋਈ ਪਈ ਆ। ਕੱਲ੍ਹ ਸਾਡੇ ਵਾਲਾ ਮਾਸਟਰ ਆ ਮੋਬਾਇਲ ਤੇ ਠੁੰਗਾਂ ਜੀਆਂ ਮਾਰੀ ਜਾਵੇ, ਮੈਂ ਵੀ ਵੇਖਣ ਲੱਗ ਪਿਆ। ਅਖੇ ਆਹ ਦੇਖ ਬਾਪੂ, ਹੁਣ ਤਾਂ ਫੋਟੋਆਂ ਤੇ ਪੜ੍ਹਾਈ ਹੁੰਦੀ ਆ। ਜਵਾਕ ਦੀ ਕਿਤਾਬ ਨਾਲ ਫੋਟੋ, ਜਵਾਕ ਦੀ ਕਾਪੀ ਨਾਲ ਫੋਟੋ। ਕੁਝ ਜਵਾਕ ਪੁੱਠੇ ਸਿੱਧੇ ਜੇ ਹੋਈ ਪਏ। ਮੈਂ ਕਿਹਾ ਇਹ ਕੀ ਕਰਦੇ ਆ? ਅਖੇ ਯੋਗਾ। ਮੈਂ ਕਿਹਾ ਇੰਨੀਆਂ ਫੋਟੋਆਂ? ਕਹਿੰਦਾ ਜਿਹੜੇ ਮਾਸਟਰ ਵੱਧ ਫੋਟੋਆਂ ਭੇਜਦੇ ਆ ਉਹਨਾਂ ਨੂੰ ਇਨਾਮ ਮਿਲਦਾ। ਪੜ੍ਹਾਈ ਦਾ ਤਾਂ ਪਤਾ ਨਹੀਂ, ਚੜ੍ਹਾਈ ਪੂਰੀ ਆ। ਕਹਿੰਦਾ ਹੁਣ ਤਾਂ ਕੰਮ ਹੀ ਫੋਟੋਆਂ ਤੇ ਹੁੰਦੇ ਆ ਬਾਪੂ। ਮੈਂ ਕਿਹਾ ਆ ਵੀ ਲੋਟ ਆ ਭਾਈ, ਜੇ ਫੋਟੋਆਂ 'ਚ ਕੰਮ ਹੁੰਦੇ ਆ ਫਿਰ ਤਾਂ ਨੌਕਰੀਆਂ ਵੀ ਫੋਟੋਆਂ 'ਚ ਹੀ ਦਿਆ ਕਰਨਗੇ ਤੇ ਤਨਖਾਹਾਂ ਵੀ ਫੋਟੋਆਂ 'ਚ ਹੀ ਪਾਉਣਗੇ। ਸਿਆਸਤ 'ਚ ਘਰ ਵਾਪਸੀ ਚੱਲਦੀ ਰਹੂ। ਕਾਸ਼ ਕਿਤੇ ਆਪਾਂ ਘਰ ਵਾਪਸੀ ਕਰੀਏ, ਮਾਨਵਤਾ ਦੀ ਲਿਖ ਤਖਤੀ ਹਰ ਦਰਵਾਜ਼ੇ ਉੱਤੇ ਟੰਗੀਏ, ਮਾਨਵਤਾ ਦੀ ਲਿਖ ਤਖਤੀ ਹਰ ਦਰਵਾਜ਼ੇ ਉੱਤੇ ਟੰਗੀਏ। ਸਿਆਸਤੀ ਰੰਗਾਂ ਨੂੰ ਛੱਡ ਕੇ ਆ ਜਾ ਚਹਿਲਾ ਰੂਹਾਂ ਰੰਗੀਏ, ਸਿਆਸਤੀ ਰੰਗਾਂ ਨੂੰ ਛੱਡ ਕੇ ਆ ਜਾ ਚਹਿਲਾ ਰੂਹਾਂ ਰੰਗੀਏ, ਆ ਜਾ ਚਹਿਲਾ ਰੂਹਾਂ ਰੰਗੀਏ।